ਹਾਂਜੀ ਦੋਸਤੋ, ਹਾਜ਼ਰ ਹਾਂ ਤੁਹਾਡੀ ਕਚਹਿਰੀ ਦੇ ਵਿੱਚ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ। ਬਹੁਤ ਸਾਰੇ ਰੁਝੇਵਿਆਂ ਦੇ ਵਿੱਚੋਂ ਥੋੜ੍ਹਾ ਵਕਤ ਕੱਢ ਕੇ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਸਨਮੁਖ ਹੋਇਆ। ਇਹ ਲੋਕ ਗੀਤ ਬਹੁਤ ਪੁਰਾਣੇ ਸਮੇਂ ਦਾ ਲੋਕ ਗੀਤ ਆ, ਜਦੋਂ ਜਿਹੜੇ ਨੌਕਰ ਹੁੰਦੇ ਸੀ ਲੰਮਾ ਲੰਮਾ ਸਮਾਂ, ਕਾਫੀ ਸਮਾਂ ਘਰ ਵਾਪਸ ਨਹੀਂ ਸੀ ਪਰਤਦੇ ਤੇ ਆਪਣੇ ਪਰਿਵਾਰ ਨੂੰ ਨਹੀਂ ਸੀ ਮਿਲਦੇ, ਤੇ ਉਹੀ ਜਿਹੜਾ ਹੈਗਾ ਉਸ ਸਮੇਂ ਦੇ ਨੌਕਰ ਦੀ ਇੱਕ ਜ਼ਿੰਦਗੀ ਤੇ ਉਸ ਦੇ ਜੀਵਨ ਨਾਲ ਜੁੜੇ ਇੱਕ ਪੱਖ ਨੂੰ ਇਸ ਲੋਕ ਗੀਤ ਦੇ ਵਿੱਚ ਪੇਸ਼ ਕੀਤਾ ਗਿਆ। ਇਸ ਲੋਕ ਗੀਤ ਨੂੰ ਵੀ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸੁਣਿਓ, ਤਦ ਹੀ ਤੁਸੀਂ ਇਸ ਲੋਕ ਗੀਤ ਦਾ ਲੁਤਫ ਲੈ ਪਾਓਗੇ, ਇਸ ਲੋਕ ਗੀਤ ਨੂੰ ਸਮਝ ਪਾਓਗੇ। ਜੇਕਰ ਇਹ ਅਧੂਰਾ ਛੱਡੋਗੇ ਤਾਂ ਤੁਹਾਨੂੰ ਇਸ ਲੋਕ ਗੀਤ ਦਾ ਜਿਹੜਾ ਆਨੰਦ ਨਹੀਂ ਆਵੇਗਾ। ਤੇ ਆਜੋ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਬਾਰੀ ਬਰਸੀ ਖਟ ਕਰ ਆਏ ਤੇ ਆਲਤ ਅੰਬਾਂ ਥੱਲੇ, ਛੋਟੀ ਭੈਣ ਹੱਥ ਗੜੇਵਾ, ਵੀਰਾ ਤੁਸੀਂ ਆਵੋ ਘਰੇ। ਚੱਲ ਬੀਬੀ ਨੀ ਮੈਂ ਆਇਆ, ਬਾਬੋ ਜੀ ਨੂੰ ਖਬਰ ਕਰੋ, ਲਾ ਲਵੇ ਹਾਰ ਸ਼ਿੰਗਾਰ ਮਹਿਲੀਂ ਦੀਵਾ ਵਾਲੇ ਤਰੇ। ਕਿੱਥੇ ਰੱਖਾਂ ਪੰਜੇ ਕੱਪੜੇ, ਕਿੱਥੇ ਹਥਿਆਰ ਮੇਰੇ, ਕਿੱਥੇ ਬਈਏ ਅਸੀਂ ਆਪ, ਕਿੱਥੇ ਪਹਿਰੇ ਦਾਰੇ ਮੇਰੇ। ਕਿੱਲੀ ਟੰਗੋ ਪੰਜੇ ਕੱਪੜੇ ਆਲੇ ਹਥਿਆਰੇ ਤੇਰੇ, ਮਹਿਲੀਂ ਬਹਿਵੋ ਤੁਸੀਂ ਆਪ ਡਿਉਢੀ ਪਹਿਰੇ ਦਾਰੇ ਤੇਰੇ। ਜਦ ਮੈਂ ਵੜਿਆ ਸੀ ਅੰਦਰ, ਰੰਗ ਤੇਰਾ ਸਾਵਾ ਪੀਲਾ ਪਿਆ, ਦੱਸ ਮੈਨੂੰ ਘਰੇ ਦੀਏ ਨਾਰੇ, ਜੋਬਨ ਤੇਰਾ ਕਿਨੇ ਛੇੜਿਆ। ਮੈਂ ਤੈਨੂੰ ਦੱਸਦੀ ਵੇ ਨੌਕਰਾ, ਹਿਰਨੀ ਨੂੰ ਮਿਰਗ ਪਿਆ। ਛੋਟਾ ਦੇਵਰ ਸ਼ੈਤਾਨ, ਬੜਾ ਬੇਈਮਾਨ, ਜੋਬਨ ਮੇਰਾ ਉਹਨੇ ਛੇੜਿਆ। ਲਿਆ ਦੇਵੋ ਪੰਜੇ ਕੱਪੜੇ, ਪੰਜੇ ਹਥਿਆਰੇ ਮੇਰੇ, ਮਾਰੀਏ ਛੋਟੜਾ ਭਾਈ, ਵੈਰੀ ਕੋਲੋਂ ਵੈਰ ਲਈਏ। ਛੋਟਾ ਭਾਈ ਨਾ ਮਾਰੇ ਚੰਨਾ, ਤੇਰੀ ਬਾਂਹ ਵੇ ਵੱਜੇ, ਮਾਰੀਏ ਘਰ ਦੀ ਵੇ ਨਾਰੇ ਤੇ ਹੋਰ ਵੇ ਆਵੇ ਲਈਏ। ਘਰ ਦੀ ਨਾਰੇ ਨਾ ਮਾਰੀਏ ਤੇ ਹਾਰ ਸ਼ਿੰਗਾਰੇ ਲਈਏ, ਜੰਮਣਗੇ ਘਰੇ ਆਪਣੇ ਲਾਲ ਤੇ ਬਾਹੀਂ ਬਣਾ ਨੀ ਲਈਏ। ਸ਼ਾਬਾਸ਼ ਵੱਡੀਏ ਨੀ ਪਾਬੋ, ਜੀਨੇ ਦੇਵਰ ਰੱਖ ਨੀ ਲਿਆ। ਸ਼ਾਬਾਸ਼ ਵੱਡਿਆ ਵੇ ਵੀਰਾ, ਜੀਨੇ ਕਹਿਣਾ ਮੰਨ ਵੇ ਲਿਆ।